ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਤੇ ਅੱਜ ਸਮਰ ਦੇ ਪਾਪਾ ਨੂੰ ਛੁੱਟੀ ਹੋ ਗਈ ਤੇ ਲਸਣ ਬਾਹਰ ਰਹਿੰਦਾ ਸੀ ਪੱਟਣ ਵਾਲਾ, ਮੰਮੀ ਦਾ ਟਾਈਮ ਨਹੀਂ ਲੱਗਦਾ ਸੀਗਾ। ਫੇਰ ਹੁਣ ਮੈਂ ਕਿਹਾ ਚੱਲ ਤੁਸੀਂ ਪੱਟ ਦਿਓ, ਨਾਲੇ ਇੱਧਰ ਭਿੰਡੀਆਂ ਨੂੰ ਪਾਣੀ ਲਾਉਣਾ ਹੈ। ਇੱਥੇ ਭਿੰਡੀਆਂ ਲਾਈਆਂ ਸੀਗੀਆਂ। ਇੱਥੋਂ ਕੁ ਸਫਾਈ ਜਿਹੀ ਕਰ ਹੋ ਜਾਵੇ ਹੋਰ। ਇੰਨਾ ਵਧੀਆ ਨਹੀਂ ਹੋਇਆ ਲਸਣ। ਆਹ ਆਪਣੀਆਂ ਲੱਗਾ ਹੋਇਆ ਕਾਰੀਗਰੀਆਂ ਜਿਹੀਆਂ ਕਰ। ਅੱਜ ਸਮਰ ਦੇ ਪਾਪਾ ਤੇ ਸਮਰ ਡਿੱਗਣੋਂ ਡਿੱਗਣੋਂ ਬਚੇ, ਬਹੁਤ ਜ਼ਿਆਦਾ ਸੱਟ ਲੱਗਣੀ ਸੀ। ਕੀ ਹੋਇਆ ਸੀ? ਹੈਂ? ਕੀ ਹੋਇਆ ਸੀ?
ਹੋਇਆ ਕੀ, ਗੱਲਾਂ ਕਰਦੇ ਕਰਦੇ ਮੁੰਡੇ ਨੇ, ਸਕੂਟਰੀ ਚੱਲਦੀ ਸੀਗੀ, ਮੁੰਡੇ ਨੇ ਰੇਸ ਦੇ ਦਿੱਤੀ, ਸਕੂਟਰੀ ਨਿਕਲ ਗਈ ਥੱਲੇ, ਬਚ ਗਏ।
ਬਚਾਅ ਹੋ ਗਿਆ, ਬਹੁਤ ਸੱਟ ਲੱਗਣੀ ਸੀਗੀ। ਪੁੱਤ, ਤੂੰ ਪੈਰ ਤੇ ਚੱਪਲ ਵੀ ਨਹੀਂ ਪਾਈ ਹੈਗੀ। ਸਮਰ। ਆ ਗਿਆ ਹੁੰਦੇ ਸਾਡੇ ਮਗਰ। ਤੇ ਤੇਰੇ ਕੋਈ ਕੰਡਾ ਕੁੰਡਾ ਨਾ ਚੁੱਭ ਜਾਵੇ ਪੈਰ 'ਚ।
ਇਹ ਉੱਚੇ ਰੱਖ ਪੁੱਤ।
ਡਿੱਗੀ 'ਚ ਰੱਖੋ, ਡਿੱਗੀ 'ਚ, ਆਪਣੀ ਸਕੂਟਰੀ ਦੀ ਡਿੱਗੀ 'ਚ ਰੱਖੋ। ਕੱਲ੍ਹ ਤੰਨੂ ਨੂੰ ਕਿਹਾ ਸੀ, ਉਹ ਮੋਟਰਸਾਈਕਲ ਕਰਨ ਲੱਗ ਪਿਆ ਮੰਮੀ ਨੇ ਸ਼ਾਮੀਂ। ਲੈ ਲਾ, ਇੱਥੇ ਹੀ ਖਿਲਾਰਤੇ ਨੇ। ਸਾਡੇ ਇੱਧਰ ਤਾਂ ਬਾਹਲਾ ਹੀ ਬੁਰਾ ਹਾਲ ਆ ਸਾਡੀ ਗਲੀ ਦਾ। ਬਹੁਤ ਖਿਲਾਰਾ ਆ, ਗੰਦ ਬਹੁਤ ਪੈਂਦਾ। ਇੱਕ ਆਹ ਰੋੜੇ ਰੂੜੇ ਏਦਾਂ ਬਸ ਕਚਰਾ ਕੁਚਰਾ ਸੱਟ ਕੇ ਇੱਕੋ ਜਿਹੇ ਕਰਦੇ ਰਹਿੰਦੇ ਆ। ਮੀਂਹਾਂ ਮੂੰਹਾਂ ਨਾਲ ਫੇਰ ਹੜ੍ਹ ਜਾਂਦੀ ਆ ਮਿੱਟੀ। ਉੱਚਾ ਨੀਵਾਂ ਏਦਾਂ ਹੀ ਹੁੰਦਾ ਰਹਿੰਦਾ ਥਾਂ, ਬਹੁਤ ਔਖਾ ਆ। ਧੁੱਪ ਵੀ ਬਹੁਤ ਤਿੱਖੀ ਹੋਈ ਜਾਂਦੀ ਆ।
ਹਾਏ। ਉਦਾਂ ਈ ਆ, ਮਾੜਾ ਜਿਹਾ ਈ, ਬਰੀਕ ਜਿਹਾ। ਮੈਂ ਇੱਧਰ ਬਾਥਰੂਮ ਵਗੈਰਾ ਧੋ ਕੇ ਹਟੀ ਸੀਗੀ ਹੁਣ, ਤੇ ਟਾਈਮ ਵੀ 10 ਵੱਜ ਚੱਲੇ। ਹਾਂ ਪੁੱਤ, ਹਾਂ। ਉੱਥੇ ਚੜ੍ਹਾ ਨਹੀਂ ਹੁੰਦੀ ਸਕੂਟਰੀ। ਆ ਜਾ। ਓਏ ਹੋਏ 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 ਹੋਏ, ਬੱਲੇ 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 ਬੱਲੇ। ਚਲੋ ਚਲੋ, ਆ ਜਾ ਪੁੱਤ, ਧੁੱਪ ਬਹੁਤ ਹੈ, ਆ ਜਾ। ਕੱਪੜੇ ਸੁੱਕਣੇ ਪਾ ਦਈਏ, ਕੱਪੜੇ ਵੀ ਆਪਣੇ ਧੋ ਹੋ ਗਏ ਆ ਤੇ ਰਸੋਈ ਦੇ ਵੀ ਆਪਣੇ ਕੰਮ ਕਾਰ ਸਾਰੇ ਨਿਬੜ ਗਏ ਆ। ਬਸ ਅੰਦਰ ਰਹਿੰਦਾ ਆ ਇੱਧਰੋਂ ਕੱਪੜੇ ਵਗੈਰਾ ਚੁੱਕਣ ਵਾਲੇ। ਕੰਬਲ ਤਾਂ ਇਹਦੇ ਪਾਪਾ ਨੇ ਨਹੀਂ ਚੁੱਕਣਾ, ਇੱਦਾਂ ਹੀ ਪੈ ਰਹਿਣਾ ਆ। ਤੇ ਸਮਰ ਹੀ ਆਪਣੇ ਆਰੇ ਖਿਲੌਣਿਆਂ ਦਾ ਇੱਦਾਂ ਖਿਲਾਰੀ ਜਾਂਦਾ। ਤੇ ਅੱਜ ਸੂਟ ਆਏ ਆ ਦੋ ਆਪਾਂ ਨੂੰ ਹੋਰ ਸੀਣੇ, ਤਾਂ ਇਹਨਾਂ ਦੀ ਹੁਣ ਕਟਿੰਗ ਵਗੈਰਾ ਕਰਾਂਗੇ। ਟਾਈਮ 10 ਵੱਜਣ ਵਾਲੇ ਆ, 10 ਕੁ ਮਿੰਟ ਰਹਿ ਗਏ ਆ, ਅੱਗੇ ਆ 10 ਮਿੰਟ। ਤੇ ਮੈਂ ਕੱਪੜੇ ਸੁੱਕਣੇ ਪਾ ਦਵਾਂ। ਹਾਂਜੀ ਜੀ, ਕੱਪੜੇ ਆਪਾਂ ਸੁੱਕਣੇ ਪਾ ਦਿੱਤੇ ਆ, ਇੰਨੇ ਕੁ ਸੀਗੇ ਕੱਪੜੇ। ਤੇ ਬਾਕੀ ਇੱਧਰ ਵੀ ਪਾਣੀ ਪੂਣੀ ਲਾਉਂਦੇ ਆ, ਸੁੱਕ ਗਿਆ ਆ। ਤੇ ਹਵਾ ਚੱਲਦੀ ਆ, ਪਰ ਧੁੱਪ ਬਹੁਤ ਜ਼ਿਆਦਾ ਤਿੱਖੀ ਆ। ਸਮਰ ਦੇ ਪਾਪਾ ਹਜੇ ਪੱਟਦੇ ਪਏ ਆ ਲਸਣ। ਪਤਾ ਵੀ ਨਹੀਂ ਲੱਗਦਾ ਇੰਨਾ ਹਨਾ, ਕਿੱਥੇ ਕਿੱਥੇ ਗਿਆ। ਡਿੱਗ ਗਿਆ ਨਾ, ਵਿੱਚ ਹੀ ਰਲ ਗਈ ਘਾਹ ਦੇ। ਦੇਖੀਂ ਚੀਜੀ ਚੀਜੀ ਕਰੀ ਗਿਆ। ਮਸੀਂ ਦੁੱਧ ਪਿਲਾਇਆ, ਮੈਨੂੰ ਪਤਾ ਇਹਨੂੰ ਦੁੱਧ ਦੀ ਭੁੱਖ ਲੱਗੀ ਸੀਗੀ। ਹਾਏ, ਕਿਤੇ ਇਹਨੂੰ ਜੀਦੇ ਹੀ ਪੈ ਗਿਆ, ਇਹ ਨਹੀਂ ਨਾ ਬੋਤਲ ਦਾ ਢੱਕਣ ਬਾਹਰ ਚੱਕ ਕੇ ਮਾਰ ਕੇ ਆਇਆ। ਧੱਕੇ ਨਾਲ ਦੁੱਧ ਪਿਲਾ, ਫਿਰ ਨਾ ਪੀਵੇ, ਇੰਨੀ ਭੁੱਖ ਲੱਗੀ ਸੀ ਇਹਨੂੰ। ਰਾਤੇ ਦਾ ਦੁੱਧ ਪੀਤਾ ਸੀ ਨਾ ਉਦੋਂ ਦਾ, ਸਵੇਰੇ ਜਿਹੜਾ ਇਹਨੂੰ ਪਿਲਾਇਆ ਇਹਨੇ ਉਦੋਂ ਦੋ ਕੁ ਘੁੱਟ ਹੀ ਪੀਤੇ ਸਾਰੇ, ਜ਼ਿਆਦਾ ਉੱਦੀ ਫਿਰੀ ਜਾਂਦਾ। 10 ਵੱਜ ਗਏ।
کتھے گیا؟ اندر چلا گیا نا۔ ਸਮਰ, ਸਮਰ, ਤੂੰ ਕੀ ਕਰੀ ਜਾਨਾ? ਹਾਂ, ਕਿੱਥੇ ਚੱਕ ਕੇ ਤੁਰਿਆ ਆ? ਅੰਦਰ ਰੱਖ ਆ, ਚੱਲ ਅੰਦਰ ਰੱਖ ਆ। ਕੀ ਨਹੀਂ ਨਹੀਂ? ਹਾਂ, ਦੇਖਿਆ, ਤੁਰਿਆ ਆਇਆ ਕਾਰ ਲੈ ਕੇ।
ਅੰਦਰ ਲੈ ਜਾ ਓਏ।
ਹਾਂਜੀ ਜੀ, ਟਾਈਮ ਹੋ ਗਿਆ ਆ 5:30 ਤੇ ਅੱਜ ਬਣਾਉਣੇ ਆ ਕਰੇਲੇ। 80 ਰੁਪਏ ਕਿੱਲੋ ਸੀਗੇ ਤੇ ਆਪਾਂ ਅੱਧਾ ਕੁ ਕਿੱਲੋ ਲੈ ਲਏ ਆ। ਤੇ ਕਰੇਲੇ ਮੈਂ ਛਿੱਲ ਕੇ, ਕੱਟ ਕੇ ਸਾਰੇ, ਮਤਲਬ ਸਵਾਰ ਕੇ, ਧੋ ਕੇ ਰੱਖ ਆਈ ਆ। ਤੇ ਹੁਣ ਮੈਂ ਆਹ ਪਿਆਜ਼ ਪਿਊਜ਼ ਇਹਦੇ ਕੱਟਦੀ ਆ। ਕਰੇਲੇ ਵੱਡੇ ਸੀਗੇ, ਅੱਧੇ ਅੱਧੇ ਕਰ ਕੇ ਭਰਨੇ ਆ, ਬਣਾਉਣੇ ਭਰ ਕੇ ਹੀ ਆ। ਤੇ ਹੁਣ ਆਪਾਂ ਜਿਹੜਾ ਵਿੱਚ ਮਸਾਲਾ ਭਰਨਾ ਆ, ਉਹਦੀ ਆਹ ਕੱਟ ਵੱਢ ਕਰ ਲਈਏ, ਤਾਂ ਫਿਰ ਚੁੱਲ੍ਹਾ ਬਾਲਦੇ ਆ। ਚੁੱਲ੍ਹੇ ਤੇ ਨਾਲੇ ਕਰੇਲੇ ਕਰੂਲੇ ਬਣਾ ਲਾਂਗੇ ਤੇ ਨਾਲ ਹੀ ਫਿਰ ਆਪਾਂ ਰੋਟੀ ਬਣਾ ਲਾਂਗੇ। ਤੇ ਟਾਈਮ ਵੀ 5:30 ਹੋ ਗਏ ਆ। ਇਹਨੂੰ ਹੀ ਕਰਦਿਆਂ ਨੂੰ 6 ਵੱਜ ਜਾਣੇ ਆ। ਮਸ਼ੀਨ 'ਚ ਟਾਈਮ ਬਹੁਤ ਲੱਗਦਾ ਆ ਗ੍ਰਾਈਂਡ ਗਰੂੰਡ ਕਰਦਿਆਂ ਨੂੰ ਪਿਆਜ਼। ਫਿਰ ਆਪਾਂ ਕਰੇਲੇ ਤਲਣੇ ਆ। ਕਰੇਲੇ ਤਲ ਕੇ ਤਾਂ ਫਿਰ ਇਹਦਾ ਆਹ ਤੜਕਾ ਜਿਹਾ ਭੁੰਨਾਂਗੇ। ਏਦਾਂ ਬਸ ਤੁਹਾਨੂੰ ਅੱਗੇ ਅੱਗੇ ਫਿਰ ਦਿਖਾਈ ਜਾਵਾਂਗੇ ਕਿੱਦਾਂ ਅਸੀਂ ਕਰੇਲੇ ਬਣਾਉਣੇ ਆ। ਤੇ ਸਮਰ ਬਾਹਰ ਚਲ ਗਿਆ ਆ, ਹੁਣ ਫੇਰ ਨਹਾਤਾ, ਕਹਿੰਦਾ ਦੋ ਵਾਰ ਨਹਾ ਲਿਆ ਅੱਜ ਸਵੇਰ ਦੇ ਨੇ। ਤੇ ਪਹਿਲਾਂ ਇਹਦੇ ਵਾਲ ਕੱਟੇ ਸੀਗੇ ਤਾਂ ਉਦੋਂ ਨਹਾਤਾ, ਫਿਰ ਹੁਣ ਫੇਰ ਕਹਿੰਦਾ ਨਹਾਈ ਨਹਾਈ, ਤਾਂ ਹੁਣ ਨਹਾ ਕੇ ਬਾਹਰ ਨਿਕਲ ਗਿਆ ਆ। ਹੁਣ ਨਿਆਣਿਆਂ ਨਾਲ ਖੇਡੀ ਜਾਣਾ ਬਸ, ਲਿਬੜ ਲੁਬੜ ਕੇ ਆ ਜਾਣਾ ਫੇਰ ਦੁਬਾਰਾ ਹੁਣ। ਤੇ ਚਲੋ ਜੀ, ਤੁਸੀਂ ਏਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਨਹੀਂ ਦੇਖੀ ਤਾਂ ਮੇਰੀ ਲਾਡੋ ਨੇ।
ਬਟਨ ਦੱਬਿਆ ਨਹੀਂ, ਹੁਣ ਬਟਨ ਦੱਬਿਆ ਨਹੀਂ।
ਪਾਪਾ ਦੀ ਵੀ ਭਰ, ਪਾਪਾ ਦੀ। ਮੂਹਰੇ ਉਂਗਲਾਂ ਰੱਖੀਆਂ ਆਪਣੀਆਂ।
ਸਾਰੇ ਹੱਥ ਤਾਂ ਚੱਕੋ ਇੱਥੋਂ, ਇੱਥੋਂ ਫੜੋ ਏਦਾਂ, ਇੱਥੋਂ। ਚਾ, ਚਾ, ਚਾ। ਮੰਮਾ ਦੀ ਵੀ ਪਾ ਦੇ।
ਤੁਹਾਡੇ ਫੋਨ ਤੇ ਵੀਡੀਓ ਬਣਾਉਣੀ ਸੀ।
ਮੰਮਾ ਦੀ ਪਾ ਦੇ।
ਮੇਰੀ ਪਾ ਦੇ ਹੁਣ। ਇੱਥੇ ਖੜ ਕੇ, ਦੂਰੋਂ, ਦੂਰੋਂ। ਉੱਥੇ ਖੜ ਕੇ ਪਾ।
ਇੱਥੇ ਖੜ ਕੇ ਪਾ।
ਮੇਰੀ ਪਾ।
ਚੱਲ, ਮੰਮਾ ਦੀ ਪਾ ਦੇ ਹੁਣ। ਇੱਥੋਂ, ਇੱਥੋਂ ਪਾਓ, ਇੱਥੇ ਆ ਕੇ, ਇੱਥੇ ਆ ਕੇ। ਇਹ ਇੱਥੇ ਆ ਕੇ। ਇੱਧਰ ਪਾ ਲਓ।
ਮੰਮਾ ਕਿੱਥੇ ਆ? ਚਾਹ
ਕਿਆ?
ਕੋਲ ਆ ਕੇ ਬਣਾਉਂਦਾ।
ਮੰਮੀ ਗੋਹਾ ਪਾਥ ਗਈ। ਗੋਹਾ ਤਾਂ ਹੈ ਹੀ ਨਹੀਂ ਸੀ। ਹਾਂਜੀ ਜੀ, ਮੇਰੇ ਲੱਕੜੀ ਫਿਰ ਗਈ ਹੱਥ ਤੇ। ਤੇ ਇੱਧਰ ਆਪਾਂ ਅੱਗ ਬਾਲ ਲਈ ਆ ਤੇ ਤੇਲ ਆਪਾਂ ਪਾ ਦਿੱਤਾ ਆ ਕੜਾਹੀ 'ਚ। ਕਰੇਲੇ ਆਪਾਂ ਧੋ ਕੇ ਰੱਖ ਲਏ ਸੀਗੇ ਤੇ ਪਿਆਜ਼ ਆਪਣੇ ਥੋੜ੍ਹੇ ਜਿਹੇ ਰਹਿ ਗਏ ਆ ਗ੍ਰਾਈਂਡ ਕਰਨ ਵਾਲੇ, ਇੰਨੇ ਕੀ ਬਾਕੀ ਹੋਏ ਆ। ਤੇ ਪਹਿਲਾਂ ਸਮਰ ਬਲੌਗ ਬਣਾਉਣ ਲੱਗਾ ਸੀਗਾ ਸਾਡਾ, ਤੇ ਸਮਰ ਦੇ ਪਾਪਾ ਸਟੈਂਡ ਨਵਾਂ ਬਣਾਉਣ ਲੱਗੇ ਆ ਸ਼ਾਇਦ, ਕਿਉਂਕਿ ਇਹ ਇੱਕ ਤਾਂ ਪੈਪ 'ਚ ਜਾਨ ਹੈ ਨਹੀਂ ਗੀ, ਵਿੰਗਾ ਹੋ ਜਾਂਦਾ ਆ, ਤਾਂ ਮਜ਼ਬੂਤੀ ਜਿਹੀ ਵਾਲਾ ਮੈਂ ਕਿਹਾ ਬਣਾ ਦਿਓ ਕੋਈ। ਤੇ ਹੁਣ ਸੋਚਦੇ ਪਏ ਆ ਵੀ ਕਿੱਦਾਂ, ਮੈਂ ਕਿਹਾ ਲੱਕੜੀ ਦਾ ਬਣਾ ਦਿਓ ਕੋਈ, ਉੱਪਰ ਡੇਕ ਉਹਦੀਆਂ ਸਫੈਦਿਆਂ ਦੀਆਂ ਜਾਂ ਉਹਦੀਆਂ ਪਈਆਂ ਲੱਕੜੀਆਂ, ਉਹਦਾ ਬਣਾ ਦਿਓ ਜਿਹੜਾ ਉੱਪਰ ਫੋਨ ਜਿਹ 'ਚ ਲਾਉਣੀ ਹੁੰਦੀ ਮੈਂ, ਤੇ ਉਹ ਤਾਂ ਚਲੋ ਇਹੀ ਲੱਗ ਜਾਣਾ ਆ। ਪਾਣੀ ਲੈ ਕੇ ਆਉਂਦਾ ਮੇਰੇ ਲਈ।
ਮੰਮਾ ਦੇ ਕੇ ਆਓ, ਦੇਖ ਕੇ ਦੇਖ, ਉਹ ਥੋੜਾ ਸੀ ਫੋਨ ਚ ਪਾ ਦੇ।
ਯਾਰ ਆਹ ਕਲਰ ਜੇ ਕਿੱਦਾਂ ਦੇ ਆਉਂਦੇ ਆ ਫੋਨ 'ਚ, ਹੈਂ?
ਮੰਮਾ ਦੇ ਆ ਗਿਆ।
ਫੋਨ 'ਚ। Thank you, thank you.
Thank you ਕਹਿ।
Summer, thank you.
ਨਾ ਡੋਲ।
ਇਹ ਚਲਾਤੀ ਆ। ਹਾਂਜੀ ਜੀ, ਕਰੇਲੇ ਆਪਣੇ ਥੋੜੇ ਸੀਗੇ ਤੇ ਆਲੂ ਕੱਟੇ ਆ। ਆਲੂ ਵਧੀਆ ਲੱਗਦੇ ਜਿਹੜੇ ਕੜੇ ਜਿਹੇ ਤੇਲ ਦੇ ਵਿੱਚ ਆਪਾਂ ਹਨਾ ਕਰੇਲਿਆਂ ਵਾਲੇ ਦੇ ਵਿੱਚ ਤਲੀਏ ਹਨਾ ਆਲੂਆਂ ਨੂੰ, ਤਾਂ ਉਹ ਬਹੁਤ ਵਧੀਆ ਲੱਗਦੇ ਆ। ਤੇ ਆਲੂ ਪਾ ਲਾਂਗੇ, ਨਾਲੇ ਸਰ ਜੂਗਾ ਤੇ ਨਾਲੇ ਚੱਲ ਆਲੂ ਵਧੀਆ ਲੱਗਦੇ ਆ ਖਾਣੇ। ਫਿਰ ਸਵੇਰ ਨੂੰ ਵੀ ਪੰਗਾ ਹੀ ਰਹਿੰਦਾ ਆ, ਡੱਬਿਆਂ 'ਚ ਵੀ ਪਾਉਣੀ ਹੁੰਦੀ ਸਬਜ਼ੀ, ਇਸ ਕਰਕੇ।
ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਸਮਰ, ਇਹਨੇ ਦੁੱਧ ਪੀਣਾ ਆ, ਉੱਦਾਂ ਹੀ ਕਹੀ ਜਾਂਦਾ ਚੀਜ਼ੀ ਲੈਣਾ। ਦੁੱਧ ਪਿਲਾ ਦਿਓ ਇਹਨੂੰ ਪਹਿਲਾਂ। ਇੱਕ ਉਹ ਫੜਾ ਜਾਓ ਉੱਥੇ ਪਲੇਟ ਵੱਡੀ।
ਥਾਲ ਚ ਪਲੇਟ?
ਥਾਲ ਹੁਣ ਵਿਹਲਾ ਨਹੀਂ, ਉਹ ਤੇ ਥਾਲ ਪਿਆ। ਹਾਂ, ਵੱਡਾ ਧੋਣ ਵਾਲਾ ਆ।
ਕੀ ਬਣਾਵਾਂ?
ਪਰ ਪਲੇਟ ਹੀ ਦੇ ਦਿਓ, ਕੋਈ ਨਹੀਂ। ਕਿੱਥੇ ਚੱਲਾ ਸਮਰ? ਦੁਕਾਨ ਤੇ? ਦੁਕਾਨ ਤੇ ਚੱਲਾ? ਕੀ ਕਰਨ ਚੱਲਾ? ਇਹਦੀ ਚੀਜ਼ ਪਈ ਸੀਗੀ। Bye. Love you. Love you. ਹਾਂਜੀ ਜੀ, ਇੱਧਰ ਆਪਣੇ ਹੁਣ ਪਿਆਜ਼ ਭੁੰਨਦੇ ਪਏ ਆ, ਜਿਹੜਾ ਆਪਾਂ ਮਸਾਲਾ ਭਰਨਾ ਆ ਕਰੇਲਿਆਂ 'ਚ। ਤੇ ਟਮਾਟਰ ਮੈਂ ਗ੍ਰਾਈਂਡ ਕਰ ਲਏ ਆ ਤੇ ਆਲੂ ਆਪਣੇ ਫਰਾਈ ਹੋ ਗਏ ਸੀਗੇ, ਕਰੇਲੇ ਵੀ ਹੋ ਗਏ ਸੀ। ਤੇ ਬਸ ਹੁਣ ਆਹੀ ਤੜਕਾ ਭੰਨ ਕੇ ਇਹਨਾਂ 'ਚ ਭਰਾਂਗੇ ਕਰੇਲਿਆਂ 'ਚ।
ਪੱਟੀ ਉਹ ਟੁੱਟ ਗਈ?
ਨਹੀਂ, ਉਹ ਟੁੱਟਣ ਵਾਲੀ ਆ। ਦੇਖ ਕੇ ਬੈਠੇ। ਮੇਖਾਂ ਜਿਹੀਆਂ ਦੇ ਠੋਕ ਹੋ ਜਾਣ, ਹੋ ਜਾਣੀ ਸਹੀ। ਮੇਖਾਂ ਢਿੱਲੀਆਂ ਹੋਈਆਂ ਨੇ। ਰੋਟੀ ਬਣਾ ਲਈ ਹੈ ਨਾ ਤੰਨੂ ਨੇ ਵੀ।
11 ਵੱਜ ਚੱਲੇ। ਬਸ ਕਰ ਹੁਣ।
ਹਾਂਜੀ, ਟਾਈਮ 11 ਵੱਜ ਚੱਲੇ ਆ ਤੇ ਰੋਟੀ ਰੂਟੀ ਬਣਾ ਲਈ ਸੀਗੀ, ਵਲੌਗ ਨਹੀਂ ਬਣਾ ਹੋਇਆ, ਮੁੜ ਕੇ ਲਾਈਟ ਚੱਲ ਗਈ ਤੇ ਇਨਵਰਟਰ ਆਪਣਾ ਖਰਾਬ ਹੋਇਆ ਆ। ਤੇ ਬਸ ਇੱਦਾਂ ਹੀ ਥੱਕ ਗਏ, 9 ਵਜੇ ਵਿਹਲੇ ਹੋਏ, ਰੋਟੀ ਪਾਣੀ ਖਾ ਲਿਆ, ਫਿਰ ਮੁੜ ਕੇ ਟੈਂਕੀ 'ਚ ਪਾਣੀ ਖਤਮ ਹੋ ਗਿਆ ਤੇ ਲਾਈਟ ਵੀ ਗਈ ਹੋਈ ਸੀਗੀ ਤੇ ਭਾਂਡੇ ਵੀ ਨਹੀਂ ਧੋਤੇ ਰੋਟੀ ਵਾਲੇ ਅੱਜ, ਤੇ ਉਹ ਹੁਣ ਸਵੇਰ ਨੂੰ ਧੋ ਹੋਣੇ ਆ। ਤੇ ਬਾਕੀ ਸਲਵਾਰ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਜੋੜ ਕੇ ਰੱਖ ਲੈਂਦੀ ਆ, ਤੇ ਆਪਾਂ ਬੈਲਟ ਵੀ ਬਣਾ ਲਈ ਆ। ਤੇ ਇੱਧਰ ਮੈਂ ਸਲਵਾਰ ਵੀ ਜੋੜ ਲਈ ਆ ਸਾਰੀ। ਹੁਣ ਇਹਦੇ ਵਲ ਪਾਉਣ ਵਾਲੇ ਬਸ ਰਹਿ ਗਏ ਆ, ਤੇ ਵਲ ਪਾ ਕੇ ਫਿਰ ਆਪਾਂ ਪੌਂਚੇ ਬਣਾ ਲੈਣੇ। ਪੌਂਚੇ ਵੀ ਇੰਚ ਕੁ ਜਿਹੇ ਵਾਲੇ ਹੀ ਆ, ਮਤਲਬ ਬਾਹਲੇ ਚੌੜੇ ਪੌਂਚੇ ਨਹੀਂ ਹੈਗੇ। ਤੇ ਹੁਣ ਮੈਂ ਇਹ ਸਵੇਰ ਨੂੰ ਕਰੂੰਗੀ ਇਹਨੂੰ, ਸਵੇਰ ਨੂੰ ਇਹਨੂੰ ਮੈਂ ਕਰੂੰਗੀ ਹੁਣ। ਤੇ ਬਾਕੀ ਅੱਜ ਵਾਲਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਗਲਾ ਮੇਰਾ ਫੇਰ ਖਰਾਬ ਹੋ ਗਿਆ, ਆਵਾਜ਼ ਬਦਲ ਗਈ ਹੈ। ਤੇ ਜਦੋਂ ਮੈਂ ਸੀਣ ਲੱਗਦੀ ਨਾ, ਚੁੱਪ ਕਰਕੇ ਤਾਂ ਬੈਠੀ ਰਵਾਂ, ਫੇਰ ਆਵਾਜ਼ ਮੇਰੀ ਬਦਲ ਜਾਂਦੀ ਆ, ਪਤਾ ਨਹੀਂ ਸਹੀ ਨਹੀਂ ਹੁੰਦਾ ਹੈਗਾ ਗਲਾ। ਤੇ ਬਾਕੀ ਅੱਜ ਵਾਲੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।